ਦੋਸਤੋ, ਕੀ ਹਾਲ ਚਾਲ ਨੇ? ਅੱਜ ਗੱਲ ਕਰਦੇ ਆਂ ਇੱਕ ਨਾਵਲ ਇਸ਼ਕ ਮਹਿਕ ਰਮ ਬਾਰੇ। ਇਹ ਨਾਵਲ ਦੇ ਲੇਖਕ ਬਲਦੇਵ ਸਿੰਘ ਨੇ, ਜਿਨ੍ਹਾਂ ਨੇ ਨਾਵਲ ਵਿੱਚ ਪੰਜਾਬੀ ਸਾਹਿਤ ਦੇ ਦੋ ਮਹਾਨ ਕਵੀ ਸ਼ਿਵ ਕੁਮਾਰ ਬਟਾਲਵੀ ਅਤੇ ਸੁਰਜੀਤ ਪਾਤਰ ਦੀਆਂ ਜੀਵਨੀਆਂ ਤੇ ਉਹਨਾਂ ਦੇ ਆਪਸੀ ਰਿਸ਼ਤਿਆਂ ਨੂੰ ਬਹੁਤ ਸੂਖਮ ਢੰਗ ਨਾਲ ਪੇਸ਼ ਕੀਤਾ ਹੈ। ਇਸ਼ਕ ਮਹਿਕ ਰਮ ਨਾਵਲ ਦਾ ਨਾਮ ਹੀ ਇੱਕ ਗਹਿਰੀ ਰੂਹਾਨੀ ਅਤੇ ਜਜ਼ਬਾਤੀ ਯਾਤਰਾ ਦੀ ਪੇਸ਼ਕਸ਼ ਕਰਦਾ ਹੈ। ਸ਼ਿਵ ਕੁਮਾਰ ਬਟਾਲਵੀ, ਜੋ ਆਪਣੀ ਗਹਿਰੀ ਅਤੇ ਸੰਵੇਦਨਸ਼ੀਲਤਾ ਅਤੇ ਪੀੜਾ ਭਰੀ ਕਵਿਤਾ ਲਈ ਜਾਣਿਆ ਜਾਂਦਾ ਹੈ, ਨਾਵਲ ਵਿੱਚ ਉਸ ਦੇ ਜੀਵਨ, ਦਰਦ ਅਤੇ ਰੂਹਾਨੀ ਖੋਜ ਨੂੰ ਦਰਸਾਇਆ ਗਿਆ ਹੈ। ਸੁਰਜੀਤ ਪਾਤਰ ਜੀ, ਸ਼ਿਵ ਦਾ ਦੋਸਤ ਅਤੇ ਇੱਕ ਹੋਰ ਪ੍ਰਸਿੱਧ ਕਵੀ, ਨਾਵਲ ਵਿੱਚ ਪਾਤਰ ਦੀ ਭੂਮਿਕਾ ਸ਼ਿਵ ਦੇ ਜੀਵਨ ਦੇ ਅਲੱਗ-ਅਲੱਗ ਪਹਿਲੂਆਂ ਨੂੰ ਸਮਝਣ ਵਿੱਚ ਮਦਦ ਕਰਦਾ ਹੈ। ਜਸਵੰਤ ਸਿੰਘ ਕੰਵਲ ਜੀ, ਨਾਵਲ ਵਿੱਚ ਇਹ ਕਿਰਦਾਰ ਪਾਤਰਾਂ ਦੀਆਂ ਭਾਵਨਾਵਾਂ ਅਤੇ ਰੂਹਾਨੀ ਸੰਘਰਸ਼ਾਂ ਨੂੰ ਉਜਾਗਰ ਕਰਦਾ ਹੈ। ਸ਼ਮਸ਼ੇਰ ਜੀ ਦਾ ਸ਼ਿਵ ਜੀ ਦਾ ਸਹਿਯੋਗੀ ਅਤੇ ਕਾਵਿਕ ਸਾਥੀ ਸ਼ਮਸ਼ੇਰ ਜੀ ਬਾਰੇ ਵੀ ਗੱਲ ਕੀਤੀ ਹੈ। ਨਾਵਲ ਦਾ ਮੁੱਖ ਹਿੱਸਾ ਇਹ ਹੈ ਕਿ ਕਿਵੇਂ ਇੱਕ ਕਲਾਕਾਰ ਦਾ ਜੀਵਨ ਉਸ ਦੀ ਕਲਾ ਨੂੰ ਪ੍ਰਭਾਵਿਤ ਕਰਦਾ ਹੈ। ਸ਼ਿਵ ਦੀਆਂ ਦੁਖ ਦੁਖਦਾਈ ਕਵਿਤਾਵਾਂ ਉਸ ਦੇ ਅੰਦਰੂਨੀ ਸੰਘਰਸ਼ਾਂ ਦਾ ਪ੍ਰਤੀਬਿੰਬ ਹਨ। ਨਾਵਲ ਕਵੀਆਂ ਦੀ ਆਤਮਿਕ ਯਾਤਰਾ ਅਤੇ ਉਹਨਾਂ ਦੀ ਆਪਣੀ ਪਛਾਣ ਲੱਭਣ ਵਿੱਚ ਕੋਸ਼ਿਸ਼ ਨੂੰ ਵੀ ਦਰਸਾਉਂਦਾ। ਸ਼ਿਵ ਅਤੇ ਸੁਰਜੀਤ ਪਾਤਰ ਦੇ ਰਿਸ਼ਤੇ ਨੂੰ ਖਾਸ ਤੌਰ ਤੇ ਉਜਾਗਰ ਕੀਤਾ ਗਿਆ ਹੈ, ਜੋ ਜੀਵਨ ਦੀਆਂ ਮੁਸ਼ਕਲਾਂ ਦਾ ਆਸਰਾ ਦਿੰਦੇ ਇੱਕ ਦੂਜੇ ਦੇ ਦੋਸਤੀ ਦੇ ਰਿਸ਼ਤੇ ਨੂੰ ਨਿਭਾਉਂਦੇ ਨੇ। ਸਾਹਿਤ ਸਮਾਜ, ਨਾਵਲ ਉਸ ਸਮੇਂ ਦੇ ਪੰਜਾਬੀ ਸਾਹਿਤਕ ਮਾਹੌਲ ਅਤੇ ਕਵੀਆਂ ਦੇ ਸਮਾਜਿਕ ਜੀਵਨ ਨੂੰ ਵੀ ਪੇਸ਼ ਕਰਦਾ ਹੈ। ਇਹ ਨਾਵਲ ਕਲਾਕਾਰਾਂ ਦੇ ਮਨੋਵਿਗਿਆਨਿਕ, ਉਹਨਾਂ ਦੇ ਜੀਵਨ ਦੀਆਂ ਚੁਣੌਤੀਆਂ ਅਤੇ ਸਾਹਿਤ ਨਾਲ ਉਹਨਾਂ ਦੇ ਡੂੰਘੇ ਲਗਾਅ ਨੂੰ ਬਹੁਤ ਖੂਬਸੂਰਤੀ ਨਾਲ ਬਿਆਨ ਕਰਦਾ। ਇੱਥੇ ਇਸ਼ਕ ਸਿਰਫ ਰੋਮਾਂਸ ਨਹੀਂ, ਇੱਕ ਅੰਦਰੂਨੀ ਜਾਗਰੂਕਤਾ ਹੈ। ਮਹਿਕ ਸਿਰਫ ਇੱਕ ਕਿਰਦਾਰ ਨਹੀਂ, ਇੱਕ ਪ੍ਰਤੀਕ ਹੈ। ਇਸ਼ਕ ਦੀ ਮਹਿਕ ਜੋ ਰਮ ਦੀ ਜ਼ਿੰਦਗੀ ਵਿੱਚ ਆਉਂਦੀ ਹੈ, ਉਸ ਨੂੰ ਬਦਲ ਦਿੰਦੀ ਹੈ। ਇਹ ਨਾਵਲ ਆਪਣੇ ਰੁਝਾਨਾਂ ਜਿਵੇਂ ਕਿ ਰੂਹਾਨੀਅਤ, ਪਿਆਰ, ਆਤਮ ਖੋਜ ਅਤੇ ਕਲਾਤਮਿਕਤਾ ਨੂੰ ਬਹੁਤ ਸੁੰਦਰ ਢੰਗ ਨਾਲ ਦਰਸਾਉਂਦਾ ਹੈ।